ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗਿਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ ਜੀ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਇੱਥੇ ਸਵੇਰ ਦੇ ਟਾਈਮ ਜੀ ਮੈਂ ਅੱਜ ਬਣਾਉਣਾ ਗਾ ਮੱਖਣ, ਕਿਉਂਕਿ ਮਲਾਈ ਵੀ ਬਹੁਤ ਇਕੱਠੀ ਹੋਈ ਪਈ ਸੀ ਤੇ ਪਹਿਲਾਂ ਮੈਂ ਇੱਥੇ ਦਹੀਂ ਰਿੜਕਣੀ ਲਗਾਤੀ, ਮਤਲਬ ਲੱਸੀ ਰਿੜਕਣੀ ਲਗਾਤੀ ਆ। ਤੇ ਲੱਸੀ ਆਪਾਂ ਥੋੜ੍ਹੀ ਬਣਾਉਣੀ ਹੁੰਦੀ ਆ, ਜ਼ਿਆਦਾ ਨਹੀਂ ਬਣਾਉਣੀ ਹੁੰਦੀ, ਇਸ ਲਈ ਛੋਟੇ ਜਿਹੇ ਆਪਾਂ ਗੜਵੇ 'ਚ ਬਣਾਉਣੇ ਆ। ਤੇ ਨਾਲ ਨਾਲ ਇੱਥੇ ਮੈਂ ਹੁਣ ਪਤੀਲਾ ਧੋ ਕੇ ਰੱਖ ਰਹੀ ਸੀ ਚਾਹ, ਕਿਉਂਕਿ ਰਮਾਨ ਦੇ ਡੈਡੀ ਕਹਿੰਦੇ ਵੀ ਮੈਂ ਜਾਣਾ ਖੇਤ, ਤੇ ਕਹਿੰਦੇ ਵੀ ਮੈਨੂੰ ਥੋੜ੍ਹੀ ਚਾਹ ਬਣਾ ਦਿਓ। ਤੇ ਬਾਕੀ ਮੀਂਹ ਵੀ ਪੈ ਰਿਹਾ ਸੀ, ਮੈਂ ਕਿਹਾ ਵੀ ਚਲੋ ਫਿਰ ਸਾਰਿਆਂ ਲਈ ਬਣਾ ਲੈਂਦੀ ਹਾਂ ਥੋੜ੍ਹੇ ਥੋੜ੍ਹੇ, ਕਿਉਂਕਿ ਠੰਡ ਦੇ ਵਿੱਚ ਹੈ ਨਾ ਇਹ ਹੁੰਦਾ ਕਿ ਵੀ ਚਲੋ ਚਾਹ ਪੀ ਲਈਏ, ਗਰਮੀ 'ਚ ਤਾਂ ਦਿਲ ਨਹੀਂ ਕਰਦਾ। ਲਓ ਜੀ, ਇੱਥੇ ਮੇਰੀ ਚਾਹ ਬਣ ਕੇ ਤਿਆਰ ਹੋ ਗਈ ਸੀ ਤੇ ਮੈਂ ਚਾਹ ਕੱਪਾਂ 'ਚ ਪਾ ਰਹੀ ਸੀ ਤੇ ਨਾਲ ਨਾਲ ਮੈਂ ਲੱਸੀ ਰਿੜਕਣੀ ਲਗਾਈ ਹੋਈ ਆ, ਕਿਉਂਕਿ ਅੱਜ 2-3 ਵਾਰੀ ਫਿਰ ਮਲਾਈ ਇਹਦੇ ਵਿੱਚ ਪਾ ਕੇ ਮੈਂ ਰਿੜਕੀ ਆ, ਕਿਉਂਕਿ ਮਲਾਈ ਜ਼ਿਆਦਾ ਇਕੱਠੀ ਹੋ ਗਈ ਸੀਗੀ ਤੇ ਤਾਂ ਕਰਕੇ ਫਿਰ ਆਪਾਂ ਦੇਸੀ ਘਿਓ ਬਣਾ ਲੈਂਦੇ ਹਾਂ ਜੀ, ਚਲੋ ਬੱਚੇ ਦੇ ਖਾਣ ਦੇ ਕੰਮ ਆ ਜਾਂਦਾ। ਤੇ ਹੁਣ ਮੈਂ ਇੱਥੇ ਚੱਲੀ ਹਾਂ ਜੀ ਚਾਹ ਲੈ ਕੇ ਬਾਹਰ, ਮੰਮੀ ਅਰਮਾਨ ਤੇ ਮੇਰੇ ਹਸਬੈਂਡ ਬਾਹਰ ਬੈਠੇ ਸੀਗੇ। ਮੈਂ ਕਿਹਾ ਚਲੋ ਮੈਂ ਵੀ ਪਹਿਲਾਂ ਜਾ ਕੇ ਬਾਹਰ ਚਾਹ ਪੀ ਲਵਾਂ ਤੇ ਫਿਰ ਜਿਹੜਾ ਅੱਗੇ ਦਾ ਬਾਕੀ ਦਾ ਆਪਣਾ ਕੰਮ ਆ ਵੀ ਮੈਂ ਉਹ ਕੰਟੀਨਿਊ ਕਰ ਲੂੰਗੀ। ਲਓ ਜੀ, ਇੱਥੇ ਮੈਂ ਚਾਹ ਪੀ ਕੇ ਆ ਗਈ ਸੀ ਤੇ ਲੱਸੀ ਵੀ ਆਪਣੀ ਰਿੜਕੀ ਗਈ ਸੀ ਤੇ ਮੈਂ ਕਿਹਾ ਵੀ ਚਲੋ ਪਹਿਲਾਂ ਮੈਂ ਇਹਦਾ ਘਿਓ ਕੱਢ ਲਵਾਂ, ਮੱਖਣ ਕੱਢ ਲਵਾਂ। ਥੋੜ੍ਹਾ ਜਿਹਾ ਮੱਖਣ ਆਉਂਦਾ ਜੀ, ਕਿਉਂਕਿ ਲੱਸੀ ਥੋੜ੍ਹੀ ਬਣਾਉਂਦੇ ਆਪਾਂ, ਜ਼ਿਆਦਾ ਨਹੀਂ ਬਣਾਉਂਦੇ। ਗਰਮੀਆਂ ਦੇ ਵਿੱਚ ਲੱਸੀ ਬਿਨਾਂ ਹੈ ਨਾ ਰੋਟੀ ਜੀ ਵਧੀਆ ਨਹੀਂ ਲੱਗਦੀ, ਐਂ ਲੱਗਦਾ ਵੀ ਚਲੋ, ਕਿਉਂਕਿ ਦਾਲ ਸਬਜ਼ੀਆਂ ਤੋਂ ਜੀ ਅੱਕ ਜਾਂਦਾ ਕਈ ਵਾਰੀ, ਫਿਰ ਚਟਣੀ ਲੱਸੀ ਦਹੀਂ ਮੱਖਣ ਨਾਲ ਰੋਟੀ ਬਹੁਤ ਵਧੀਆ ਲੱਗਦੀ ਆ। ਤਾਂ ਕਰਕੇ ਫਿਰ ਬਾਕੀ ਫਿਰ ਗਰਮੀ ਦੇ ਵਿੱਚ ਇਹ ਹੁੰਦਾ ਵੀ ਲੱਸੀ ਠੰਡੀ ਹੁੰਦੀ ਆ ਹੈ ਨਾ, ਤੇ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਤਾਂ ਕਰਕੇ ਫਿਰ ਆਪਾਂ ਥੋੜ੍ਹੀ ਲੱਸੀ ਬਣਾ ਲੈਂਦੇ ਹਾਂ। ਤੇ ਲਓ ਜੀ, ਇੱਥੇ ਮੈਂ ਲੱਗ ਗਈ ਸੀ ਹੁਣ ਮੱਖਣ ਕੱਢਣ ਤੇ ਮੈਂ ਕਿਹਾ ਵੀ ਚਲੋ ਪਹਿਲਾਂ ਇਹਨੂੰ ਕੱਢ ਕੇ ਖਾਲੀ ਕਰ ਲਵਾਂ ਗੜਵੇ ਦੇ ਵਿੱਚ। ਵੈਸੇ ਤਾਂ ਵੱਡਾ ਆਪਣੇ ਕੋਲ ਪਤੀਲਾ ਵੀ ਹੈਗਾ ਸੀ ਜੀ, ਮੈਂ ਕਿਹਾ ਚਲੋ ਉੱਪਰ ਤੋਂ ਕਿਉਂ ਉਤਾਰਨਾ, ਵੀ ਇਹ 'ਚ ਹੀ ਬਣਾ ਲੂੰਗੀ। ਇਹ ਹੈ ਜੀ ਪਲਾਸਟਿਕ ਦੀ ਛੋਟੀ ਜਿਹੀ ਬਾਲਟੀ, ਦੇਸੀ ਘਿਓ ਵਾਲੀ ਖਾਲੀ ਹੋਈ ਮੰਮੀ ਲੈ ਕੇ ਆਏ ਸੀਗੇ। ਤੇ ਇਹਦੇ 'ਚ ਮੈਂ ਲੱਸੀ ਕੱਢ ਦਿੰਦੀ ਹੁੰਦੀ ਹਾਂ ਇੱਕ ਪਲਾਸਟਿਕ ਦੇ ਵਿੱਚ, ਤੁਹਾਨੂੰ ਪਤਾ ਵੀ ਲੱਸੀ ਜਿਹੜੀ ਕੌੜੀ ਜਿਹੀ ਨਹੀਂ ਹੁੰਦੀ ਹੈ ਨਾ, ਕਸ ਜਿਹਾ ਨਹੀਂ ਉਬਲਦਾ, ਤੇ ਇਹਦੇ ਵਿੱਚ ਫਿਰ ਪਾਣੀ ਪਾ ਕੇ ਤੇ ਪਤਲੀ ਕਰ ਲੈਂਦੇ ਹੁੰਦੇ ਹਾਂ। ਲਓ ਜੀ, ਇੱਥੇ ਹੁਣ ਮੈਂ ਰੱਖ ਰਹੀ ਸੀ ਮਲਾਈ। ਮਲਾਈ ਦੇਖੋ, ਤੁਸੀਂ ਦੇਖ ਸਕਦੇ ਹੋ ਡੱਬਾ ਮੇਰਾ ਭਰਿਆ ਪਿਆ ਸੀਗਾ ਇਸ ਵਾਰੀ। ਅੱਗੇ ਮੈਂ ਥੋੜ੍ਹੀ ਜਿਹੀ ਇਕੱਠੀ ਹੋਣ 'ਤੇ ਬਣਾ ਲੈਂਦੀ ਸੀ ਨਾਲ ਦੀ ਨਾਲ, ਇਸ ਵਾਰੀ ਥੋੜ੍ਹੀ ਜ਼ਿਆਦਾ ਇਕੱਠੀ ਹੋ ਗਈ।
ਇੱਥੇ ਪਹਿਲਾਂ ਮੈਂ ਸਾਰੀ ਇਕੱਠੀ ਗੜਵੇ ਦੇ ਵਿੱਚ ਪਾ ਲਈ ਸੀ ਜੀ, ਅਤੇ ਮੈਂ ਕਿਹਾ ਵੀ ਪਹਿਲਾਂ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੂੰਗੀ। ਫਿਰ ਇਹਦੇ ਵਿੱਚ ਮੈਂ ਅੱਧੀ ਜਿਹੜੀ ਮਲਾਈ ਸੀ ਉਹ ਕੱਢ ਲਈ ਸੀ, ਕਿਉਂਕਿ ਤੁਹਾਨੂੰ ਪਤਾ ਵੀ ਜਦ ਤੱਕ ਪਾਣੀ ਵਧੀਆ ਖੁੱਲ੍ਹਾ ਜਿਹਾ ਨਾ ਪਾਈਏ ਹੈ ਨਾ, ਘਿਓ ਨਹੀਂ ਵਧੀਆ ਹੁੰਦਾ ਮੱਖਣ। ਤਾਂ ਕਰਕੇ ਫਿਰ ਮੈਂ ਮਤਲਬ ਕਿ ਅੱਧੀ ਮਲਾਈ ਬਾਅਦ 'ਚੋਂ ਕੱਢ ਲਈ ਸੀ। ਕੇਰਾਂ ਮੈਂ ਇੱਥੇ ਸਾਰੀ ਪਾਤੀ ਸੀ ਚੰਗੀ ਤਰ੍ਹਾਂ, ਡੱਬਾ ਵਗੈਰਾ ਵੀ ਧੋ ਕੇ ਮੈਂ ਵਿੱਚ ਪਾਤਾ ਸੀਗਾ। ਅਤੇ ਦੇਖ ਸਕਦੇ ਹਾਂ ਇੱਥੇ ਮੈਂ ਹੁਣ ਪਾਣੀ ਪਾ ਕੇ ਠੰਡਾ ਉਹਨੂੰ ਚੰਗੀ ਤਰ੍ਹਾਂ ਹੰਘਾਲ ਰਹੀ ਸੀਗੀ। ਮੈਂ ਕਿਹਾ ਇਹ ਵੀ ਵਿੱਚ ਪਾ ਦੇਵਾਂ। ਅਤੇ ਉਸ ਤੋਂ ਬਾਅਦ 5 ਕੁ ਮਿੰਟ ਚਲਾ ਕੇ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਗਈ ਸੀ, ਫਿਰ ਮੈਂ ਅੱਧੀ ਮਲਾਈ ਜਿਹੜੀ ਬਾਹਰ ਕੱਢ ਲਈ ਸੀਗੀ ਕੇਨੀ ਦੇ ਵਿੱਚ। ਅਤੇ ਇਹ ਚਲੋ ਐਂ ਜੀ ਵੀ ਨਾਲੇ ਤਾਂ ਹੁਣ ਮੂਹਰੇ ਸਰਦੀਆਂ ਆਉਂਦੀਆਂ, ਸਰਦੀਆਂ ਦੇ ਵਿੱਚ ਹੈ ਨਾ ਦੇਸੀ ਘਿਓ ਜ਼ਰੂਰਤ ਹੁੰਦੀ ਹੈ, ਜਿਵੇਂ ਹੁਣ ਸਾਗ ਬਣਾਉਣਾ ਜਾਂ ਪਰੌਂਠੇ ਬਣਾਉਣੇ ਆ ਉਦੋਂ ਬੱਚੇ ਲਈ। ਅਸੀਂ ਤਾਂ ਖੈਰ ਦੇਸੀ ਘਿਓ ਜੀ ਖਾਂਦੇ ਨਹੀਂ ਆ, ਘੱਟ ਹੀ ਖਾਂਦੇ ਹਾਂ। ਅਤੇ ਲਓ ਜੀ, ਇੱਥੇ ਮੈਂ ਇੱਕ ਵਾਰੀ ਇਹਨੂੰ ਘੁਮਾਊਂਗੀ ਮਤਲਬ ਕਿ, ਅਤੇ ਜ਼ਿਆਦਾ ਟਾਈਮ ਆਪਾਂ ਨਹੀਂ ਚਲਾਵਾਂਗੇ ਇਹਨੂੰ। ਅਤੇ ਲਓ ਜੀ, ਮੈਂ ਇੱਥੇ ਥੋੜ੍ਹੀ ਵੀਡੀਓ ਐਡਿਟ ਕਰਤੀ ਆ। ਮੈਂ ਮਤਲਬ ਕਿ ਕੱਢ ਲਈ ਸੀਗੀ ਮਲਾਈ ਅਤੇ ਬਾਅਦ ਦੁਬਾਰਾ ਥੋੜ੍ਹੀ ਜਿਹੀ ਮਲਾਈ ਪਾ ਕੇ ਪਾਣੀ ਹੋਰ ਪਾਤਾ ਸੀਗਾ ਵੀ ਤਾਂ ਕਿ ਵਧੀਆ ਜਿਹਾ ਆਪਣਾ ਰਿੜਕੀ ਜਾਵੇ ਚੰਗੀ ਤਰ੍ਹਾਂ। ਅਤੇ ਮੈਂ ਹੁਣ ਇੱਥੇ ਇਹਨੂੰ ਸਾਫ਼ ਕਰ ਲੂੰਗੀ ਚੰਗੀ ਤਰ੍ਹਾਂ ਮਧਾਣੀ ਨੂੰ। ਉਹ ਤੋਂ ਬਾਅਦ ਆਪਾਂ ਜਿਹੜੀ ਮਲਾਈ ਰਿੜਕੀ ਆ ਉਹ 'ਚੋਂ ਮੱਖਣ ਵਗੈਰਾ ਕੱਢ ਲਾਂਗੇ ਚੰਗੀ ਤਰ੍ਹਾਂ। ਅਤੇ ਮੇਰਾ ਇਹ ਡੱਬਾ ਜਿਹੜਾ ਪਲਾਸਟਿਕ ਦਾ ਜੀ, ਇਹ ਵੀ ਮੱਖਣ ਦੇ ਨਾਲ ਫੁੱਲ ਹੋ ਗਿਆ ਸੀਗਾ। ਅਤੇ ਫਿਰ ਉਸ ਤੋਂ ਬਾਅਦ ਮੈਂ ਗੜਵੇ ਦੇ ਵਿੱਚ ਪਾਣੀ ਵਗੈਰਾ ਪਾ ਕੇ ਚੰਗੀ ਤਰ੍ਹਾਂ ਇਹਦਾ ਖੱਟਾਪਨ ਵੀ ਜਿਹੜਾ ਕੱਢਤਾ ਸੀਗਾ ਬਾਹਰ। ਲਓ ਜੀ, ਇੱਥੇ ਮੈਂ ਦੂਸਰੀ ਵਾਰ ਦੀ ਜਿਹੜੀ ਮਲਾਈ ਉਹ ਵੀ ਪਾਤੀ ਆ ਅਤੇ ਵਿੱਚ ਪਾਣੀ ਠੰਡਾ ਹੋਰ ਹੰਘਾਲ ਕੇ ਪਾਤਾ। ਗਰਮੀ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਆ ਹੈ ਨਾ ਜੀ, ਜੇ ਆਪਾਂ ਠੰਡਾ ਪਾਣੀ ਨਾ ਪਾਈਏ ਫਿਰ ਘਿਓ ਹੀ ਨਹੀਂ ਆਉਂਦਾ, ਫਿਰ ਬਰਫ਼ ਵਾਲਾ ਜਾਂ ਠੰਡਾ ਪਾਣੀ ਫਰੀਜ਼ਰ ਦਾ ਪਾਉਣਾ ਪੈਂਦਾ। ਲਓ ਜੀ, ਦੂਸਰੀ ਵਾਰ ਦਾ ਵੀ ਆਪਣਾ ਜਿਹੜੀ ਮਲਾਈ ਰਿੜਕੀ ਗਈ ਆ ਅਤੇ ਮੱਖਣ ਆ ਗਿਆ। ਹੁਣ ਮੈਂ ਦੁਬਾਰਾ ਫਿਰ ਮਧਾਣੀ ਨੂੰ ਸਾਫ਼ ਕਰ ਰਹੀ ਹਾਂ। ਅਤੇ ਲਓ ਜੀ, ਮਧਾਣੀ ਵੀ ਆਪਾਂ ਸਾਫ਼ ਕਰ ਲਈ ਅਤੇ ਸਾਰਾ ਮੱਖਣ ਚੰਗੀ ਤਰ੍ਹਾਂ ਕੱਢ ਲਿਆ ਆਪਾਂ। ਜਿਹੜੀ ਇਹ ਲੱਸੀ ਜਿਹੀ ਬਣੀ ਸੀ ਜੀ ਉਹ ਤੋਂ ਮਲਾਈ ਦੇ ਵਿੱਚ, ਇਹ ਆਪਾਂ ਕੁੱਤਿਆਂ ਨੂੰ ਪਾਤਾ ਸੀ, ਕਿਉਂਕਿ ਤੁਹਾਨੂੰ ਪਤਾ ਇਹ 'ਚ ਥੋੜ੍ਹਾ ਕੌੜਾਪਨ ਜਿਹਾ ਹੁੰਦਾ ਹੈ ਨਾ, ਫਿਰ ਉਹ ਪੀਣ ਨੂੰ ਦਿਲ ਨਹੀਂ ਕਰਦਾ। ਲਓ ਜੀ, ਹੁਣ ਮੈਂ ਇਹਦੇ ਵਿੱਚ ਪਾਈ ਆ ਬਰਫ਼। ਇੱਥੇ ਪਤੀਲੇ ਨੂੰ ਧੋ ਕੇ ਚੰਗੀ ਤਰ੍ਹਾਂ ਠੰਡਾ ਪਾਣੀ ਕਰ ਲਿਆ, ਕਿਉਂਕਿ ਆਪਾਂ ਜਿਹੜਾ ਮੱਖਣ ਬਣਾਇਆ ਜੀ ਉਹਦਾ ਜਿਹੜਾ ਖੱਟਾ ਜਿਹਾ ਪਾਣੀ ਲੱਸੀ ਆ ਉਹ ਕੱਢਣੀ ਆ ਗੀ ਚੰਗੀ ਤਰ੍ਹਾਂ। ਫਿਰ ਮੈਂ ਇਹਦੇ ਵਿੱਚ ਡੁਬੋ ਕੇ ਮੱਖਣ ਨੂੰ ਅਤੇ ਫਿਰ ਮੈਂ ਕੱਢ ਲਿਆ ਸੀ ਉਹਨੂੰ ਨਿਚੋੜ ਨਿਚੋੜ ਕੇ ਚੰਗੀ ਤਰ੍ਹਾਂ, ਅਤੇ ਉਹਦੇ ਨਾਲ ਜਿਹੜਾ ਖੱਟਾਪਨ ਲੱਸੀ ਖਟਾਸ ਜਿਹੀ ਯਾਨੀ ਕਿ ਉਹ ਅਲੱਗ ਹੋ ਗਈ ਸੀਗੀ। ਅਤੇ ਤੁਸੀਂ ਦੇਖ ਸਕਦੇ ਆ ਇੱਥੇ ਹੁਣ ਪਹਿਲਾਂ ਮੈਂ ਜਿਹੜਾ ਆਪਾਂ ਮੱਖਣ ਕੱਢ ਕੇ ਰੱਖਿਆ ਉਹਦੇ ਵਿੱਚੋਂ ਪਿੰਨੇ ਜਿਹੇ ਵੱਟ ਵੱਟ ਕੇ ਅਤੇ ਉੱਧਰ ਪਰਲੀ ਸਾਈਡ ਪਾਣੀ ਰੱਖਿਆ ਹੋਇਆ ਉਹਦੇ ਵਿੱਚ ਜੀ ਪਾ ਦੇਣਾ, ਅਤੇ ਫਿਰ ਉੱਧਰੋਂ ਫਿਰ ਆਪਾਂ ਚੰਗੀ ਤਰ੍ਹਾਂ ਦਬ ਦਬ ਕੇ ਜਿਹੜਾ ਪਾਣੀ ਸਾਰਾ ਕੱਢ ਦੇਣਾ।
ਕਿਉਂਕਿ ਫਿਰ ਆਪਾਂ ਘਿਓ ਬਣਾਉਣੇ ਆ ਜੀ ਗੈਸ ਉੱਤੇ ਦੇਸੀ ਘਿਓ ਹੈ ਨਾ, ਫਿਰ ਜਲਦੀ ਬਣ ਜਾਂਦਾ। ਲਓ ਜੀ, ਇੱਦਾਂ ਮੈਂ ਸਾਰੇ ਕੱਢ ਕੱਢ ਕੇ ਪਿੰਨੇ ਸਾਈਡ 'ਤੇ ਰੱਖ ਲਏ ਸੀਗੇ। ਮੱਖਣ ਦਾ ਜਿਹਨੂੰ ਆਪਾਂ ਕਹਿੰਦੇ ਪੇੜਾ ਹੈ ਨਾ। ਇੱਥੇ ਜੀ ਮੈਂ ਪਿੱਛੇ ਦੇਖ ਰਹੀ ਸੀ ਕਿਉਂਕਿ ਮੈਨੂੰ ਐਂ ਲੱਗਿਆ ਵੀ ਕਿਰਲੀਆਂ ਦੇ ਲੜਨ ਦੀ ਆਵਾਜ਼ ਆ ਰਹੀ ਹੈ। ਵੈਸੇ ਤਾਂ ਆਪਣੇ ਗੇਟ ਲੱਗਿਆ ਹੋਇਆ ਗਾ, ਕਮਰੇ ਵਿੱਚ ਤਾਂ ਕਿਰਲੀਆਂ ਆ ਜਾਂਦੀਆਂ ਬਟ ਰਸੋਈ ਵਿੱਚ ਤਾਂ ਨਹੀਂ ਆਉਂਦੀਆਂ। ਬਟ ਇੱਕ ਦਿਨ ਰਸੋਈ ਦੇ ਵਿੱਚ ਵੀ ਕਿਰਲੀ ਆ ਗਈ ਸੀ, ਬਹੁਤ ਜ਼ਿਆਦਾ ਮੋਟੀ ਸੀਗੀ, ਸੈਲਫ 'ਤੇ ਘੁੰਮ ਰਹੀ ਸੀ। ਫਿਰ ਮੈਂ ਫਟਾਫਟ ਉਹਨੂੰ ਬਾਹਰ ਕੱਢਤਾ ਸੀ ਅਤੇ ਹੁਣ ਵੀ ਮੈਨੂੰ ਲੱਗ ਰਿਹਾ ਸੀ ਆਵਾਜ਼ ਜਿਹੀ ਆ ਰਹੀ ਹੈ, ਮੈਂ ਤਾਂ ਹੀ ਛੱਤ ਵੱਲ ਦੇਖ ਰਹੀ ਸੀ ਵੀ ਕਿ ਦੁਬਾਰਾ ਤਾਂ ਨਹੀਂ ਉਹ ਅੰਦਰ ਆ ਗਈ। ਗੇਟ ਦੇ ਥੱਲੇ ਦੀ ਜੀ ਆ ਜਾਂਦੀ ਆ ਉਹ। ਬਾਕੀ ਇਸ ਟਾਈਮ ਪੈ ਰਿਹਾ ਸੀ ਬਾਹਰ ਮੀਂਹ, ਮੈਂ ਉਹ ਵੀ ਦੇਖ ਰਹੀ ਸੀ, ਮੀਂਹ ਦੁਬਾਰਾ ਪੈਣਾ ਸ਼ੁਰੂ ਹੋ ਗਿਆ ਸੀਗਾ। ਲਓ ਜੀ, ਆਪਣਾ ਮੱਖਣ ਬਣ ਕੇ ਹੋ ਗਿਆ ਤਿਆਰ। ਦੇਖੋ ਕਿੰਨਾ ਸੋਹਣਾ ਬਣਿਆ, ਬਿਲਕੁਲ ਰੈਡੀ ਆ।
ਹਾਂਜੀ, ਲਓ ਜੀ, ਹੁਣ ਮੈਂ ਵਲੌਗ ਨੂੰ ਅੱਗੇ ਕੰਟੀਨਿਊ ਕਰ ਰਹੀ ਹਾਂ। ਆਪਣੇ ਇੱਕ ਵਿਊਅਰਸ ਦਾ ਕਮੈਂਟ ਆਇਆ ਸੀ ਜੀ, ਕੁਝ ਕੁ ਦਿਨ ਪਹਿਲਾਂ ਵੀ ਮੈਨੂੰ ਇੱਦਾਂ ਦੇ ਕਮੈਂਟਸ ਆਏ ਸੀ ਕਿ ਜਦੋਂ ਆਪਾਂ ਨੂੰ ਕੰਮ ਨਹੀਂ ਮਿਲਦਾ ਜਾਂ ਆਪਾਂ ਨੂੰ ਜੋਬ ਨਹੀਂ ਮਿਲਦੀ ਹੈ ਨਾ, ਤਾਂ ਮਤਲਬ ਆਪਾਂ ਕੀ ਕਰ ਸਕਦੇ ਹਾਂ। ਇੱਕ ਤਾਂ ਮੈਂ ਜੀ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤਾ ਵੀ ਆਪਾਂ ਪੋਜ਼ੀਟਿਵ ਰਹਿਣਾ, ਚੰਗਾ ਹੀ ਸੋਚਣਾ ਅਤੇ ਹਰ ਇੱਕ ਚੀਜ਼ ਦਾ ਹੈ ਨਾ ਇੱਕ ਵਕਤ ਹੁੰਦਾ ਤਾਂ ਉਹ ਵਕਤ 'ਤੇ ਉਹ ਚੀਜ਼ ਜ਼ਰੂਰ ਹੁੰਦੀ ਹੈ। ਇਸ ਟਾਈਮ ਮੈਂ ਬੈਠੀ ਹਾਂ ਜੀ ਜਿਹੜੇ ਕਮਰੇ ਦੇ ਵਿੱਚ ਆਪਣੇ ਪਾਲਕੀ ਸਾਹਿਬ ਆਪਾਂ ਲਗਾਏ, ਜਿੱਥੇ ਬਹਿ ਕੇ ਪਾਠ ਕਰਦੇ ਹਾਂ, ਅਤੇ ਮੈਂ ਉੱਥੇ ਬੈਠੀ ਹਾਂ ਅਤੇ ਮੈਂ ਇੱਥੇ ਬਹਿ ਕੇ ਅੱਗੇ ਜਿਹੜਾ ਵਲੋਗ ਆਪਣਾ ਉਹ ਪੂਰਾ ਕੰਪਲੀਟ ਕਰ ਰਹੀ ਹਾਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਦੇਖੋ ਜੀ, ਜਦੋਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਮੈਂ ਆਪਦੀ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਾਡੇ 'ਤੇ ਵੀ ਪ੍ਰੋਬਲਮ ਆਈ ਸੀ ਅਤੇ ਬਹੁਤ ਜ਼ਿਆਦਾ ਟੈਨਸ਼ਨ ਸੀ ਉਸ ਟਾਈਮ, ਅਤੇ ਫਿਰ ਅਸੀਂ ਕਿਵੇਂ ਫੇਸ ਕੀਤਾ, ਕਿਵੇਂ ਉਸ ਚੀਜ਼ 'ਚੋਂ ਬਾਹਰ ਆਏ, ਤਾਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਜਦੋਂ ਜੀ ਮਤਲਬ ਸਾਡੇ ਉਸ ਟਾਈਮ ਪਸ਼ੂ ਨਹੀਂ ਸੀਗੇ ਅਤੇ ਮੇਰੇ ਹਸਬੈਂਡ ਨੂੰ ਕੋਈ ਕੰਮ ਵੀ ਨਹੀਂ ਮਿਲਿਆ ਸੀ ਅਤੇ ਹੋਰ ਵੀ ਆਪਣਾ ਕੋਈ ਇਨਕਮ ਦਾ ਸਾਧਨ ਨਹੀਂ ਸੀ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ। ਮਤਲਬ ਇਹ ਸਮਝ ਲਓ ਵੀ 20 ਰੁਪਏ ਦਾਲ ਲੈਣ ਨੂੰ ਵੀ ਨਹੀਂ ਸੀ ਹੁੰਦੇ। ਤਾਂ ਉਦੋਂ ਮਤਲਬ ਮਹਾਰਾਜ ਨੇ ਕਿਵੇਂ ਕਿਰਪਾ ਕੀਤੀ ਹੈ ਨਾ, ਅਤੇ ਦਾਲ ਲੈ ਕੇ ਆਉਣੀ ਅਗਰ ਤਾਂ ਉਹਦੇ ਲਈ ਵੀ ਐਂ ਸੋਚਣਾ ਵੀ 20 ਰੁਪਏ ਵੀ ਪਹਿਲਾਂ ਕਿੱਥੋਂ ਇਕੱਠੇ ਕਰੀਏ, ਕਿਉਂਕਿ ਉਦੋਂ 20-30 ਰੁਪਏ ਦੀ ਪਾਈਆ ਕੁ ਦਾਲ ਆ ਜਾਂਦੀ ਸੀ। ਹੁਣ ਅੱਜ ਕੱਲ੍ਹ ਤਾਂ ਥੋੜ੍ਹਾ ਦਾਲ ਦੇ ਵੀ ਰੇਟ ਵਧੇ ਹੋਏ ਆ, 2-3 ਸਾਲ ਪਹਿਲਾਂ ਅੱਜ ਤੋਂ ਵੀ ਰੇਟ ਘੱਟ ਹੀ ਸੀ ਦਾਲਾਂ ਦੇ ਹੈ ਨਾ। ਤਾਂ ਉਦੋਂ ਮਤਲਬ ਕਿ ਨਾ ਮਤਲਬ ਕਿ ਐਂ ਲੱਗਦਾ ਹਰ ਟਾਈਮ ਵੀ ਕੀ ਕਰੀਏ ਇਹ ਜਾਂ ਕੀ ਹੋ ਸਕਦਾ। ਤਾਂ ਉਦੋਂ ਮੈਂ ਪਾਠ ਕਰਦੀ ਹੁੰਦੀ ਸੀ। ਕਾਫੀ ਟਾਈਮ ਪਹਿਲਾਂ ਹੀ ਮੈਂ ਪਾਠ ਸ਼ੁਰੂ ਕੀਤਾ ਸੀ। ਕਾਫੀ ਟਾਈਮ ਮਤਲਬ ਮੈਂ ਹੋ ਗਏ ਸੀ ਉਦੋਂ ਮੈਨੂੰ 7-8 ਮਹੀਨੇ ਹੋ ਗਏ ਸੀ ਜੀ ਪਾਠ ਸ਼ੁਰੂ ਕੀਤੇ ਹੋਏ ਨੂੰ। ਅਤੇ ਕੋਈ ਵੀ ਦੇਖੋ, ਜਦੋਂ ਆਪਾਂ ਬਾਣੀ ਜਪਦੇ ਹਾਂ ਨਾ, ਤਾਂ ਉਹ ਕੰਮ ਆਪਣਾ ਇੱਕਦਮ ਨਹੀਂ ਸਵਰਦਾ, ਹੌਲੀ ਹੌਲੀ ਆਪਣੇ ਕੰਮ ਬਣਨੇ ਸ਼ੁਰੂ ਹੁੰਦੇ ਆ। ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਗੁਰੂ ਸਾਹਿਬ ਆਪਾਂ ਨੂੰ ਕਦੇ ਭੁੱਖੇ ਨਹੀਂ ਮਰਨ ਦਿੰਦੇ, ਕਦੇ ਭੁੱਖੇ ਸੌਣ ਨਹੀਂ ਦਿੰਦੇ, ਚਾਹੇ ਰੁੱਖਾ ਮਿੱਸਾ ਖਵਾਉਣ, ਆਪਣਾ ਪੇਟ ਜ਼ਰੂਰ ਭਰਦਾ ਹੈ ਨਾ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਆਪਣੇ ਲਈ ਚੰਗਾ ਟਾਈਮ ਪਰਮਾਤਮਾ ਨੇ ਸੋਚਿਆ, ਉਹ ਉਸੇ ਟਾਈਮ 'ਤੇ ਉਹ ਚੀਜ਼ ਹੋ ਜਾਣੀ ਹੈ। ਤਾਂ ਕਦੇ ਵੀ ਨੈਗੇਟਿਵ ਨਾ ਸੋਚੋ ਵੀ ਆਹ ਹੁਣ ਹੋ ਗਿਆ ਤਾਂ ਇੱਦਾਂ ਹੋਊਗਾ, ਕਿਉਂਕਿ ਮੇਰੇ ਪਹਿਲਾਂ ਸਾਨੂੰ ਇਹ ਪ੍ਰੋਬਲਮ ਆਈਆਂ, ਅਸੀਂ ਫੇਸ ਕੀਤੀਆਂ ਨੇ।
ਤੇ ਜੀ ਮੇਰੇ ਹਸਬੈਂਡ ਨਾ ਪਿੰਡ ਦੇ ਵਿੱਚ ਜਾਣਾ, ਬਹੁਤਿਆਂ ਨੂੰ ਮਿੰਨਤਾਂ ਕਰਨੀਆਂ ਇਹਨਾਂ ਨੇ, ਇੱਥੋਂ ਤੱਕ ਕਿ ਇਹਨਾਂ ਨੇ ਇਹ ਵੀ ਕਹਿਤਾ ਸੀ ਵੀ ਹਨਾ ਮੈਨੂੰ 5000 ਰੁਪਏ ਦੇ ਵਿੱਚ ਹੀ ਚਾਹੇ ਤੁਸੀਂ ਕੋਈ ਜੋਬ ਲਵਾ ਦਿਓ, ਮੈਨੂੰ ਚਾਹੇ 5000 ਹੀ ਦਵਾ ਦਿਓ ਤੇ ਮੈਨੂੰ ਪਰ ਕੰਮ ਲਵਾ ਦਿਓ। ਤੇ ਕਹਿੰਦੇ ਕਿਉਂਕਿ ਕਾਰਨ ਇਹ ਸੀ ਜੀ ਉਸ ਟਾਈਮ ਜਾਣੀ ਕਿ ਬਹੁਤ ਹੀ ਜ਼ਿਆਦਾ ਕੰਡੀਸ਼ਨ ਖਰਾਬ ਸੀ ਘਰ ਦੀ ਵੀ। ਤਾਂ ਉਦੋਂ ਮਤਲਬ ਮੈਂ ਪਾਠ ਵੀ ਕਰਦੀ ਰਹਿੰਦੀ ਹਮੇਸ਼ਾ, ਗੁਰੂ ਸਾਹਿਬ ਅੱਗੇ ਅਰਦਾਸ ਕਰਨੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਅੱਗੇ, ਬਾਬਾ ਦੀਪ ਸਿੰਘ ਜੀ ਅਰਦਾਸ ਕਰਨੀ ਹੈ ਨਾ ਵੀ ਤੁਸੀਂ ਹੀ ਮਿਹਰ ਕਰਨੀ ਹੈ, ਤੁਸੀਂ ਹੀ ਸਭ ਠੀਕ ਕਰਨਾ। ਤਾਂ ਤੁਸੀਂ ਦੇਖੋ ਵੀ ਮੇਰੇ ਹਸਬੈਂਡ ਘਰ ਘਰ ਜਾ ਕੇ ਮਿੰਨਤ ਕਰਨ ਵਾਲੀ ਗੱਲ ਸੀ, ਕਈ ਕਹਿ ਦਿੰਦੇ ਸੀ ਹਾਂ ਲਗਵਾਵਾਂਗੇ, ਲਗਵਾ ਕੇ ਵੀ ਕਈ ਨਹੀਂ ਸੀ ਲਗਵਾਉਂਦੇ ਹੈ ਨਾ, ਫੋਨ ਹੀ ਚੱਕਣਾ ਬਾਅਦ 'ਚੋਂ ਬੰਦ ਕਰਤਾ ਸੀ ਕਾਫੀਆਂ ਨੇ। ਫਿਰ ਵੀ ਮਤਲਬ ਕਿ ਬਾਹਰ ਵੀ ਨਾਲ ਦੇ ਪਿੰਡਾਂ 'ਚ ਵੀ ਉਹਨੇ ਬਹੁਤ ਟਰਾਈ ਕੀਤਾ, ਜਾ ਕੇ ਮਲੇਰਕੋਟਲੇ ਵੀ ਉਹਨਾਂ ਨੇ ਬਹੁਤ ਟਰਾਈ ਕੀਤਾ ਵੀ ਮੈਨੂੰ ਕੋਈ ਕੰਮ ਮਿਲ ਜਾਵੇ, ਪਰ ਨਹੀਂ ਮਿਲਿਆ ਜੀ। ਉਸ ਤੋਂ ਬਾਅਦ ਨਾ ਇੱਕ ਦਿਨ ਇਹਨਾਂ ਨੂੰ ਮਤਲਬ ਗੱਡੀ ਦਾ ਗੇੜਾ ਆਇਆ, ਦਿਹਾੜੀ ਦਾ 500 ਰੁਪਇਆ ਉਹਨਾਂ ਨੇ ਕਿਹਾ ਸੀ ਦੇਵਾਂਗੇ ਵੀ ਤੁਸੀਂ ਆ ਜਾਓ, ਵੀ ਗੱਡੀ ਲੈ ਕੇ ਕਿਤੇ ਜਾਣਾ ਸੀ, ਤਾਂ ਮੇਰੇ ਹਸਬੈਂਡ ਚਲੇ ਗਏ। ਤਾਂ ਉਸ ਤੋਂ ਬਾਅਦ ਨਾ ਮੈਂ ਦਿਨੇ ਵੀ ਹੀ ਅਰਦਾਸ ਕਰ ਰਹੀ ਸੀ ਪਰਮਾਤਮਾ ਅੱਗੇ, ਸਹਿਜ ਪਾਠ ਕਰਕੇ ਹਟੀ ਸੀ, ਮਹਾਰਾਜ ਜੀ ਆਪ ਜਾਣੀ ਜਾਣੋ ਵੀ ਸਾਡੀ ਜਿਹੜੀ ਮੁਸ਼ਕਿਲ ਆਈ ਹੈ ਤੁਸੀਂ ਹੀ ਹੱਲ ਕਰਨਾ, ਅਸੀਂ ਤਾਂ ਤੁਹਾਡੇ 'ਤੇ ਵਿਸ਼ਵਾਸ ਰੱਖਿਆ, ਤੁਹਾਡੇ 'ਤੇ ਡੋਰੀ ਰੱਖੀ ਹੈ ਤੇ ਤੁਸੀਂ ਹੀ ਸਭ ਠੀਕ ਕਰਨਾ, ਅਸੀਂ ਤੁਹਾਡੇ ਬੱਚੇ ਹਾਂ, ਤੁਹਾਨੂੰ ਹੀ ਫਿਕਰ ਹੈ, ਤੁਸੀਂ ਹੀ ਦੇਣ ਵਾਲੇ ਹੋ, ਤੁਹਾਡਾ ਦਿੱਤਾ ਹੀ ਖਾਂਦੇ ਹਾਂ ਤੇ ਜੋ ਕੁਛ ਹੈ ਪਰਮਾਤਮਾ ਸਭ ਕੁਛ ਤੁਹਾਡਾ ਦਿੱਤਾ ਹੈ। ਮਤਲਬ ਇੱਦਾਂ ਅਰਦਾਸ ਮੈਂ ਕੀਤੀ। ਉਸ ਤੋਂ ਬਾਅਦ ਜੀ ਮਤਲਬ ਮੈਨੂੰ ਅੱਜ ਵੀ ਯਾਦ ਹੈ, ਸਾਡਾ ਅੱਧੇ ਕੁ ਘੰਟੇ ਬਾਅਦ ਗੇਟ ਖੜਕਿਆ, ਮੈਂ ਗੇਟ ਖੋਲ੍ਹਿਆ ਤੇ ਨਾ ਮੈਂ ਉਹਨਾਂ ਨੂੰ ਜਾਣਦੀ ਤਾਂ ਨਹੀਂ ਸੀ, ਹੁਣ ਵੀ ਨਹੀਂ ਖੈਰ ਜਾਣਦੀ, ਮੈਂ ਉਸ ਦਿਨ ਫਸਟ ਟਾਈਮ ਮੈਂ ਉਹਨਾਂ ਨੂੰ ਦੇਖਿਆ ਸੀ। ਤਾਂ ਸਾਹਮਣੇ ਯਾਨੀ ਕਿ ਕੋਈ ਖੜ੍ਹੇ ਸੀਗੇ ਤੇ ਮੇਰੇ ਹਸਬੈਂਡ ਦੀ ਏਜ ਦੇ ਸੀਗੇ, ਤੇ ਉਹ ਮੈਨੂੰ ਕਹਿੰਦੇ ਕਿ ਹਰਜਿੰਦਰ, ਮੇਰੇ ਹਸਬੈਂਡ ਦਾ ਜੀ ਪੂਰਾ ਨਾਮ ਹਰਜਿੰਦਰ ਹੈ, ਕਹਿੰਦੇ ਉਹ ਘਰ ਹੈਗੇ ਨੇ? ਮੈਂ ਕਹਿੰਦੀ ਜੀ ਉਹ ਹੈ ਨਹੀਂ ਗੇ, ਵੀ ਉਹ ਗੇੜੇ 'ਤੇ ਗਏ ਹੋਏ ਨੇ, ਗੱਡੀ ਦਾ ਗੇੜਾ ਲੈ ਕੇ ਗਏ ਨੇ। ਕਹਿੰਦੇ ਅੱਛਾ ਮੈਂ ਤਾਂ ਕੰਮ ਲਗਵਾਉਣ ਆਇਆ ਸੀ। ਤਾਂ ਉਹਨਾਂ ਨੇ ਜੀ ਮੇਰੇ ਹਸਬੈਂਡ ਦਾ ਫੋਨ ਨੰਬਰ ਲੈਤਾ, ਤਾਂ ਉਹਨਾਂ ਨੇ ਨਾ ਫੋਨ ਕੀਤਾ ਤੇ ਕਹਿੰਦੇ ਵੀ ਤੂੰ ਕੱਲ੍ਹ ਤੋਂ ਕੰਮ 'ਤੇ ਆ ਜਾਣਾ। ਕੋਈ ਦੇਖ ਲਓ ਕਿਸੇ ਤਰ੍ਹਾਂ ਦਾ ਕੋਈ ਇੰਟਰਵਿਊ ਨਹੀਂ ਹੋਇਆ, ਕੋਈ ਮਤਲਬ ਉਹਨਾਂ ਨੇ ਗੱਡੀ ਚਲਵਾ ਕੇ ਨਹੀਂ ਦੇਖੀ। ਵੈਸੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਹੁੰਦਾ ਉੱਥੇ ਹੈ ਨਾ ਇੰਟਰਵਿਊ ਜਾਂ ਗੱਡੀ 'ਚ ਟੈਸਟ ਡਰਾਈਵ ਵਗੈਰਾ ਕਰਾ ਕੇ ਦੇਖਦੇ ਵੀ ਡਰਾਈਵ ਵਧੀਆ ਕਰਦਾ ਬੰਦਾ, ਕਿਤੇ ਅਣਜਾਣ ਤਾਂ ਨਹੀਂ ਹੈ ਨਾ। ਤੇ ਪਰ ਇੱਦਾਂ ਦਾ ਉਹਨਾਂ ਨੇ ਕੁਛ ਨਹੀਂ ਕੀਤਾ। ਤਾਂ ਉਹਨਾਂ ਨੇ ਘਰੇ ਹੀ ਫੋਨ 'ਤੇ ਉਹਨਾਂ ਨਾਲ ਗੱਲ ਕਰਕੇ ਕਹਿ ਤਾ, ਕਹਿੰਦੇ 11,000 ਰੁਪਏ ਸੈਲਰੀ ਮਿਲੂ, ਤੂੰ ਕੱਲ੍ਹ ਤੋਂ ਕੰਮ 'ਤੇ ਆ ਜਾਈਂ ਆਪਣਾ। ਤੇ ਦੇਖੋ ਜੀ ਤੁਸੀਂ ਵੀ ਮੈਂ ਇਹ ਕਹਿੰਦੀ ਹਾਂ ਵੀ ਜਦੋਂ ਸਾਡੇ ਕੋਲੇ 20 ਰੁਪਏ ਵੀ ਦਾਲ ਲਿਆਉਣ ਨੂੰ ਹੈ ਨਹੀਂ ਸੀਗੇ ਉਸ ਟਾਈਮ, ਜਦੋਂ ਪਰਮਾਤਮਾ ਦਾ ਆਸਰਾ, ਓਟ ਆਸਰਾ ਆਪਾਂ ਲਿੱਤਾ ਸੀ, ਤਾਂ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਵੀ ਕਿੱਥੇ ਤਾਂ ਅਸੀਂ ਘਰ ਘਰ ਜਾ ਕੇ ਮੇਰੇ ਹਸਬੈਂਡ ਮਿੰਨਤ ਕਰ ਰਹੇ ਸੀ ਵੀ 5000 ਦਾ ਵੀ ਚਾਹੇ ਸਾਨੂੰ ਕੰਮ ਲਗਵਾ ਦਿਓ ਵੀ ਹੈ ਨਾ, ਵੀ ਚਲੋ ਸਾਡੇ ਘਰ ਦਾ ਮਾੜਾ ਮੋਟਾ ਖਰਚਾ ਚੱਲਦਾ ਹੋ ਜਾਊਗਾ। ਪਰ ਤੁਸੀਂ ਇਹ ਦੇਖੋ ਵੀ ਪਰਮਾਤਮਾ ਨੇ ਜਦੋਂ ਕਿਰਪਾ ਕੀਤੀ ਖੁਦ, ਜਦੋਂ ਕਹਿੰਦੇ ਹੁੰਦੇ ਨਾ ਇਹ ਬਾਣੀ 'ਚ ਵੀ ਜੇ ਆਪਾਂ ਪੜ੍ਹਦੇ ਹਾਂ ਜਾਂ ਹੈ ਨਾ ਕਈ ਸੰਤ ਮਹਾਤਮਾ ਦੀ ਆਪਾਂ ਗੱਲ ਸੁਣਦੇ ਹਾਂ, ਤਾਂ ਉਹ ਵੀ ਕਹਿੰਦੇ ਨੇ ਵੀ ਜਦੋਂ ਗੁਰੂ ਸਾਹਿਬ ਆਪਣੇ ਭਗਤਾਂ, ਆਪਣੇ ਬੱਚਿਆਂ ਦੇ ਕਾਰਜ ਸਵਾਰਨ 'ਤੇ ਆਉਂਦੇ ਆ ਨਾ, ਤਾਂ ਉਹ ਕਿਸੇ ਦੇ ਜ਼ਰੀਏ ਆਪਣੇ ਕੰਮ ਸਵਾਰਦੇ ਨੇ, ਕਿਸੇ ਦੇ ਜ਼ਰੀਏ ਕਿਸੇ ਨੂੰ ਭੇਜਦੇ ਨੇ ਆਪਣਾ ਹੈ ਨਾ ਕੰਮ ਸਿੱਧ ਕਰਨ ਲਈ। ਤਾਂ ਮੇਰੇ ਲਈ ਮੈਂ ਇਹ ਸਮਝੂੰਗੀ ਜੀ ਪਰਮਾਤਮਾ ਨੇ ਹੀ ਉਹਨਾਂ ਨੂੰ ਭੇਜਿਆ ਹੈ ਨਾ ਸਾਡਾ, ਮਤਲਬ ਕਿ ਉਹ ਪਹਿਲੀ ਇਹਨਾਂ ਦੀ ਇੱਥੇ ਇਸ ਪਿੰਡ ਦੇ ਵਿੱਚੋਂ ਪਹਿਲੀ ਜੋਬ ਸੀ। ਤੇ ਫਿਰ ਉਸ ਤੋਂ ਬਾਅਦ ਹੌਸਲਾ ਜਿਹਾ ਹੋਰ ਵੱਧ ਗਿਆ ਵੀ ਕਿੱਥੇ ਤਾਂ 5000 ਨੂੰ ਵੀ ਮਿਹਨਤ ਕਰਦੇ ਸੀ, ਕਿੱਥੇ ਮਹਾਰਾਜ ਨੇ ਘਰ ਬੈਠਿਆਂ ਨੂੰ ਵੀ 11,000 ਰੁਪਏ ਸਿੱਧੀ ਫੋਨ 'ਤੇ ਹੀ ਗੱਲ ਕਰਕੇ ਵੀ 5 ਮਿੰਟ 'ਚ ਹੀ ਫਾਈਨਲ ਕਰ ਗਏ। ਇਹਨਾਂ ਨੇ ਫਿਰ ਉਹ ਜੋਬ ਕੀਤੀ ਜੀ, ਘੱਟ ਤੋਂ ਘੱਟ 1 ਸਾਲ ਜੋਬ ਕੀਤੀ। ਉਸ ਤੋਂ ਬਾਅਦ ਪਰਮਾਤਮਾ ਨੇ ਕਦੇ ਵੀ ਜੀ ਘਰ ਨਹੀਂ ਬੈਠਣ ਦਿੱਤੇ। ਜਦੋਂ ਉਹ ਜੋਬ ਛੱਡੀ ਇਹਨਾਂ ਨੇ, ਉਹ ਚਲੇ ਗਏ ਸੀ ਇੱਥੋਂ, ਬਾਹਰ ਜਾਣਾ ਸੀ ਉਹਨਾਂ ਨੇ ਅਬਰੋਡ, ਤਾਂ ਨਾਲ ਦੀ ਨਾਲ ਇਹਨਾਂ ਨੂੰ ਸਾਰਾ 15 ਕੁ ਦਿਨ ਬਾਅਦ ਫਿਰ ਦੂਸਰੀ ਜੋਬ ਮਿਲ ਗਈ। ਤਾਂ ਮਤਲਬ ਕਿ ਕਦੇ ਪਰਮਾਤਮਾ ਨੇ ਉਸ ਤੋਂ ਬਾਅਦ ਸਾਨੂੰ ਖਾਲੀ ਨਹੀਂ ਬੈਠਣ ਦਿੱਤਾ। ਪਰਮਾਤਮਾ ਨੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕੀਤੀ। ਹੌਲੀ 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 ਪਸ਼ੂਆਂ ਦਾ ਕੰਮ ਵੀ ਸਟਾਰਟ ਹੋ ਗਿਆ, ਹਨਾ। ਤੇ ਵੀ ਪਰਮਾਤਮਾ ਨੇ ਵੀ ਤੋਟ ਨਹੀਂ ਹੁਣ ਇਸ ਟਾਈਮ ਮੈਂ ਕਹਾਂ ਵੀ ਵਧੀਆ ਚੰਗੀ ਰੋਟੀ ਖਾਂਦੇ ਹਾਂ, ਚੰਗਾ ਆਪਦਾ ਜੀਵਨ ਬਤੀਤ ਕਰਦੇ ਹਾਂ। ਜੋ ਆਪਾਂ ਨੂੰ ਜ਼ਿੰਦਗੀ ਨੂੰ ਜਿਉਣ ਲਈ ਜ਼ਰੂਰੀ ਨੇ ਚੀਜ਼ਾਂ, ਉਹ ਇਸ ਟਾਈਮ ਹੈ। ਮੈਂ ਐਵੇਂ ਕਹਾਂ ਵੀ ਹਨਾ ਵੀ ਇਹੀ ਕਰਿਸ਼ਮਾ ਜੀ ਬਾਣੀ ਦੀ ਜਿਹੜਾ ਆਪਾਂ ਪੜ੍ਹਦੇ ਹਾਂ, ਜਪਦੇ ਹਾਂ, ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖਦੇ ਹਾਂ। ਕਿਉਂਕਿ ਜਦੋਂ ਮੈਂ ਬਾਣੀ ਸ਼ੁਰੂ ਕੀਤੀ ਸੀ, ਮੈਂ ਪੜ੍ਹਨੀ, ਮੈਂ ਪਹਿਲਾਂ ਵੀ ਕਈ ਵਾਰ ਦੱਸਿਆ, ਮੈਨੂੰ ਬਿਲਕੁਲ ਵੀ ਮੈਂ ਔਰ ਹੁਣ ਵੀ ਪਰਮਾਤਮਾ ਦੇ ਅੱਗੇ ਬੈਠੀ ਹਾਂ, ਮੈਂ ਸੱਚ ਦੱਸੂੰਗੀ ਵੀ ਮੈਨੂੰ 50% ਵਿਸ਼ਵਾਸ ਹੁੰਦਾ ਸੀ, 50% ਨਾ। ਪਿਆ ਸੋਚਦੀ ਸੀ ਵੀ ਰੱਬ ਹੈ ਨਹੀਂ ਹੈ, ਹੈ ਨਹੀਂ ਹੈ, ਮੈਂ ਇਹੀ ਦੁਵਿਧਾ 'ਚ ਰਹਿੰਦੀ ਸੀ ਹਰ ਟਾਈਮ। ਪਰ ਦੇਖੋ ਜਦੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ ਤਾਂ ਮੈਂ ਅਰਦਾਸ ਕੀਤੀ ਮਹਾਰਾਜ ਅੱਗੇ ਵੀ ਪਰਮਾਤਮਾ ਤੁਸੀਂ ਹੀ ਮੇਰਾ ਵਿਸ਼ਵਾਸ ਬਣਾਉਣਾ, ਤੇ ਗੁਰੂ ਸਾਹਿਬ ਨੇ ਕਦੇ ਮੇਰਾ ਵਿਸ਼ਵਾਸ ਟੁੱਟਣ ਨਹੀਂ ਦਿੱਤਾ ਜੀ, ਹਮੇਸ਼ਾ ਪਰਮਾਤਮਾ ਨੇ ਮਿਹਰ ਕੀਤੀ ਆ। ਸੋ ਤੁਸੀਂ ਵੀ ਪਾਠ ਜ਼ਰੂਰ ਕਰਿਆ ਕਰੋ, ਰੱਬ ਤੇ ਵਿਸ਼ਵਾਸ ਰੱਖੋ, ਪਰਮਾਤਮਾ ਦੇ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ। ਜੋ ਵੀ ਤੁਹਾਡੇ ਕਾਰਜ, ਜੋ ਵੀ ਮੁਸ਼ਕਿਲ ਆ, ਦੇਖੋ ਜੇ ਮੰਗਣਾ ਰੱਬ ਤੋਂ ਹੀ ਮੰਗਣਾ, ਅਗਰ ਰੋਣਾ ਤਾਂ ਰੱਬ ਅੱਗੇ, ਗੁਰੂ ਸਾਹਿਬ ਅੱਗੇ ਰੋਣਾ, ਖੁਸ਼ੀ ਸਾਂਝੀ ਕਰਨੀ ਆ ਤਾਂ ਗੁਰੂ ਸਾਹਿਬ ਨੇ ਹੀ ਕਰਨੀ ਆ, ਦੁੱਖ ਰੋਣਾ ਤਾਂ ਗੁਰੂ ਸਾਹਿਬ ਅੱਗੇ ਹੀ ਰੋਣਾ। ਕਿਉਂਕਿ ਦੇਖੋ ਜੇ ਆਪਾਂ ਕਿਸੇ ਹੋਰ ਨਾਲ ਜਾ ਕੇ ਦੁੱਖ ਸ਼ੇਅਰ ਕਰਦੇ ਹਾਂ ਤਾਂ ਅਗਲਾ ਹੱਸਦਾ ਹੈ ਨਾ, ਖੁਸ਼ੀ ਸ਼ੇਅਰ ਕਰਦੇ ਹਾਂ ਤਾਂ ਅਗਲਾ ਜੈਲਸ ਹੁੰਦਾ। ਸੋ ਇਸ ਕਰਕੇ ਪਰਮਾਤਮਾ ਨਾਲ ਹੀ ਸ਼ੇਅਰ ਕਰੋ, ਕਿਉਂਕਿ ਉਸ ਗੁਰੂ ਸਾਹਿਬ ਤੋਂ ਵੱਡਾ ਸਾਡੇ ਦੋਸਤ, ਸਾਡਾ ਮਾਂ-ਬਾਪ, ਭੈਣ ਭਾਈ ਕੋਈ ਨਹੀਂ ਹੋ ਸਕਦਾ। ਸੋ ਇਹੀ ਸੀ ਜੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਦਾ ਕਰਦੇ ਐਂਡ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।